ਤੀਆਂ ਮੇਲੇ ਹੋਣ ਵਾਲਿਓ, ਤੁਹਾਡਾ ਹੋਵੇ ਵੇ ਸੁਰਗ ਵਿੱਚ ਵਾਸਾ। ਤੀਆਂ ਮੇਲੇ ਹੋਣ ਵਾਲਿਓ, ਤੁਹਾਡਾ ਹੋਵੇ ਵੇ ਸੁਰਗ ਵਿੱਚ ਵਾਸਾ। ਤੀਆਂ ਮੇਲੇ ਹੋਣ ਵਾਲਿਓ, ਤੁਹਾਡਾ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ।
ਓਏ ਇਹਨੂੰ ਖੇਡ ਦਵਾ ਦੇ ਓਏ, ਖੇਡ ਦਵਾ ਦੇ ਇਹਨੂੰ। ਆ ਇੱਧਰ ਹੋ ਜਾ ਪੁੱਤ, ਇੱਧਰ ਹੋ ਜਾ।
ਤੀਆਂ ਦਾ ਪ੍ਰੋਗਰਾਮ ਹੈ, ਉਹ ਕਰਵਾਇਆ ਜਾਂਦਾ ਹੈ। ਅੱਜ ਪਿੰਡ ਤੁੰਗਾਂ ਦੇ ਪਾਰਕ ਦੇ ਵਿੱਚ ਵੱਡੀ ਗਿਣਤੀ ਵਿੱਚ ਕੁੜੀਆਂ ਨੇ ਪਹੁੰਚ ਕੇ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਹਰ ਸਾਲ ਤੀਆਂ ਦਾ ਪ੍ਰੋਗਰਾਮ ਹੈ ਜਿਹੜਾ ਤੀਆਂ ਦੇ ਪ੍ਰੋਗਰਾਮ ਵਜੋਂ ਮਨਾਇਆ ਜਾਂਦਾ ਹੈ ਤੇ ਅੱਜ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਗਿਆ ਹੈ। ਪਿੰਡ ਤੁੰਗਾਂ ਦੇ ਜਿਹੜੇ ਤੁਹਾਨੂੰ ਪਾਰਕ ਦੇ ਵਿੱਚ ਸਾਰਾ ਤੀਆਂ ਦਾ ਪ੍ਰੋਗਰਾਮ ਹੈ ਦਿਖਾ ਰਹੇ ਹਾਂ।
ਮੱਕੀ ਦੀ ਰੋਟੀ ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ, ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਨੀ ਗਿਚਕੀ ਵੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ ਗਿਚਕੀ ਵੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ ਗਿਚਕੀ ਵੀਜ਼ੇ ਤੇ ਮੋਟੀ ਹੁੰਦੀ ਜਾਂਦੀ। ਆੜੂ ਆੜੂ ਭੂਆ ਐਸ਼ ਕਰੇ ਫੁੱਫੜ ਲਾਊ ਝਾੜੂ, ਆੜੂ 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 ਭੂਆ ਐਸ਼ ਕਰੇ ਫੁੱਫੜ ਲਾਊ।
ਆਜੋ ਆਜੋ ਵੀਰੇ, ਅੱਗੇ ਹੋਇਓ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋਂ ਬੰਤੋਂ ਹੋਈਆਂ ਇਕੱਠੀਆਂ, ਬੱਲੇ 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 ਬੱਲੇ। ਸੰਤੋਂ ਬੰਤੋਂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਦਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਥਣਿਆਂ ਬਾਜਣਾ ਪਿੱਪਲ ਸੌਂਦੇ, ਥਣਿਆਂ ਬਾਜਣਾ ਪਿੱਪਲ ਸੌਂਦੇ, ਵੰਗਾਂ ਵਾਂਗ ਕਲਾਈਆਂ ਬਈ, ਸੱਗੀ ਫੁੱਲ ਸਰਾਂਦੇ ਸੌਂਦੇ, ਬੱਲੇ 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 ਬੱਲੇ। ਸੱਗੀ ਫੁੱਲ ਸਰਾਂਦੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮਿਲਣ ਆਈਆਂ, ਸੂਬੇਦਾਰਨੀਆਂ ਬਣ ਕੇ ਮਿਲਣ ਆਈਆਂ, ਸੂਬੇਦਾਰਨੀਆਂ ਬਣ ਕੇ ਮਿਲਣ।
ਮੈਂ ਜਗਪਾਲ ਸਿੰਘ, ਸਰਪੰਚ ਪਿੰਡ ਤੁੰਗਾ। ਮੈਂ ਸਾਰੇ ਹੀ ਮੇਰੇ ਪਿੰਡ ਵਾਸੀਆਂ ਨੂੰ, ਮੇਰੇ ਭੈਣਾਂ ਨੂੰ, ਮੇਰੇ ਮਾਤਾਵਾਂ ਨੂੰ ਵਧਾਈ ਦਿੰਦਾ ਕਿ ਅੱਜ ਜੋ ਤੀਆਂ ਦਾ ਤਿਉਹਾਰ ਸੀ, ਬੜੇ ਚਾਵਾਂ ਨਾਲ ਮਨਾਇਆ ਗਿਆ। ਔਰ ਮੈਂ ਸਾਰੇ ਮੇਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਔਰ ਪੂਰੀ ਤਨਦੇਹੀ ਨਾਲ ਜਿਹੜਾ ਕੋਈ ਕੰਮ ਦੀ ਜ਼ਿੰਮੇਵਾਰੀ ਆ, ਉਹ ਪੂਰੀ ਤਰ੍ਹਾਂ ਸਾਂਭੀ ਹੈ। ਮੈਂ ਸਾਡੇ ਸਤਵੀਰ ਸਿੰਘ ਲਾਲੀ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਮੇਰੇ ਤਕਰੀਬਨ ਸਾਢੇ ਪੰਜ ਸਾਲ ਤੋਂ ਬਾਈ ਨੇ ਪੂਰੀ ਤਰ੍ਹਾਂ ਜਿੱਥੇ ਵੀ ਕਿਹਾ ਉੱਥੇ ਸੇਵਾ ਨਿਭਾਈ ਹੈ। ਧੰਨਵਾਦ ਜੀ।
ਵੇ ਆਉਣੀ ਜਾਣੀ ਛੱਡਦੀ ਵੀਰ ਨਾ, ਆਉਣੀ ਜਾਣੀ ਛੱਡਦੀ ਵੀਰ ਨਾ, ਕੀ ਆਈਆਂ ਮਨ ਤੇਰੇ ਵੇ ਪਾਈਆਂ ਬਾਜਣਾ ਭੈਣਾਂ ਸੋਂਦੀਆਂ, ਪਾਦਾ ਬਾਜਣਾ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ।
ਸੱਸੇ ਦੁੱਧ ਨੂੰ ਦਾਗੀ ਨਾ ਲਾਈ, ਸੱਸੇ ਦੁੱਧ ਨੂੰ ਦਾਗੀ ਨਾ ਲਾਈ, ਅੱਜ ਮੇਰਾ ਵੀਰ ਆਊ। ਸੱਸੇ ਦੁੱਧ ਨੂੰ ਦਾਗੀ ਨਾ ਲਾਈ,
ਤਿੰਨ ਪਾ ਮੱਖਣੀ ਤਿੰਨ ਦਿਨਾਂ ਦੀ, ਤਿੰਨ ਪਾ ਮੱਖਣੀ ਤਿੰਨ ਦਿਨਾਂ ਦੀ, ਖਾ ਕੇ ਤਲੀ ਤੇ ਤਰ ਕੇ ਵੇ ਲੋਕ ਤਾਂ ਕਹਿੰਦੇ ਕਾਲਾ ਕਾਲਾ।
ਅਸੀਂ ਨੇ ਸਹੇੜਿਆ
ਬਣ ਕੇ ਫੁੱਲ ਗੁਲਾਬ ਦੀਆਂ,
ਆ ਜਾਂਦੀਆਂ ਤੀਆਂ ਦੇ ਫੁੱਲ ਗੁਲਾਬ ਦੀਆਂ,
ਕੇ ਫੁੱਲ ਗੁਲਾਬ ਦੀਆਂ।
ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਖੇਚੀ ਮਾਏ ਛੋਟੇ ਵੀਰ ਨੂੰ। ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਖੇਚੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਤੋਂ ਨੀ ਤੁਰੀ ਗਿਆ ਛੋਟਾ, ਰੱਖੀਆਂ ਦੀ ਪਾ ਕੇ ਬਸਦੀ। ਵੱਡੇ ਵੀਰ ਤੋਂ ਨੀ ਤੁਰੀ ਗਿਆ ਛੋਟਾ, ਰੱਖੀਆਂ ਦੀ ਪਾ ਕੇ ਬਸਦੀ। ਭਾਵੇਂ ਦੋਈ ਨਾ ਬੈਠੇ ਪੰਜੀਰੀ, ਤੀਆਂ ਨੂੰ ਬੁਲਾ ਨੀ ਵੀਰ। ਭਾਵੇਂ ਦੋਈ ਨਾ ਬੈਠੇ ਪੰਜੀਰੀ, ਤੀਆਂ ਨੂੰ ਬੁਲਾ ਨੀ। ਨਾਲੇ ਕੱਤੂਗੀ ਘੜਾਊ ਤੇਰਾ ਕਾਕਾ, ਤੀਆਂ ਨੂੰ ਬੁਲਾ ਨੀ ਵੀਰ ਨਾ। ਨਾਲੇ ਕੱਤੂਗੀ ਘੜਾਊ ਤੇਰਾ ਕਾਕਾ, ਤੀਆਂ ਨੂੰ। ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਤੀਆਂ ਨੂੰ ਲਿਆਈ ਵੀਰ ਨਾ। ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਤੀਆਂ ਨੂੰ ਲਿਆਈ ਵੀਰ ਨਾ। ਸੱਤਾ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤ ਭੁੱਲਦੇ। ਸੱਤਾ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤ।
ਦੇ ਭੈਣਾਂ ਨੂੰ ਮਿਲ ਆਉਂਦੇ ਜੇ ਵੀਰ ਸਤਯੁਗ ਦੇ।
ਮੇਰਾ ਵੀਰ ਧਰਮੀ ਨੇ ਸਾਣੇ ਗੱਡਾ ਬਲਦ ਪੁੰਨ ਕੀਤਾ। ਵੀਰ ਮੇਰੇ ਧਰਮੀ ਨੇ ਗੱਡਾ ਬੁੱਧ ਪੁੰਨ ਕੀਤਾ।
ਕਾਲੀ ਕਾਟ ਵੇਰੀ ਮੇਰੇ ਕੋਲੋਂ
ਮੁੜ ਗਈ, ਵੀਰ ਕੁਛ ਪੁੰਨ ਕਰਦੇ। ਕਾਲੀ ਕਾਟ ਵੇਨ ਮੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰਦੇ।
ਚਿੱਠੀ ਪਾ ਦੇ ਵੇ ਅੰਮਾ ਦੇ ਆਦਾ।
ਸਾਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਤੇ ਇਹ ਜਿਹੇ ਸੱਭਿਆਚਾਰਕ ਪ੍ਰੋਗਰਾਮ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ ਹਨ। ਤੇ ਪ੍ਰੋਗਰਾਮ ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਵਧੀਆ ਤੇ ਸਾਡਾ ਬਹੁਤ ਦਿਲ ਲੱਗਿਆ ਇੱਥੇ। ਸਾਰੀਆਂ ਕੁੜੀਆਂ ਆਪਸ ਦੇ ਵਿੱਚ ਅੱਜ ਇਕੱਠੀਆਂ ਹੋਈਆਂ, ਬਹੁਤ ਦਿਨਾਂ ਬਾਅਦ ਮਿਲੀਆਂ ਹੋਈਆਂ ਤੇ ਬਸ ਇਹੋ ਜਿਹੇ ਮੇਲੇ ਹਮੇਸ਼ਾ ਲੱਗਣੇ ਚਾਹੀਦੇ ਹਨ ਪਿੰਡਾਂ ਦੇ ਵਿੱਚ।
ਇੱਕ ਮੈਂ ਕਹਿੰਦਾ
ਸਾਰਾ ਦਿਨ ਬੇਬੇ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਬੇਬੇ ਮੇਰੀ ਆਨਲਾਈਨ ਰਹਿੰਦੀ ਆ। ਫੇਸਬੁੱਕ ਤੇ ਅਕਾਊਂਟ ਬਣਾਇਆ, ਬਈ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ। ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ।
ਜੇ ਕੁੜੀਆਂ ਤੇ ਨੱਚਣਾ ਨਹੀਂ ਆਉਂਦਾ, ਡਿੱਗ ਸਾਡੇ ਕਰਨੀ ਰੀਸ ਦਰਿਆਵਾਂ ਦੀ, ਸੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਸੱਪੜਾਂ ਨੇ ਕਰਨੀ।
ਪਿੰਡ ਤੁੰਗਾ ਸਮੂਹ ਨਗਰ ਪੰਚਾਇਤ ਵੱਲੋਂ ਤੇ ਪਿੰਡ ਨਿਵਾਸੀਆਂ ਵੱਲੋਂ ਜੋ ਤੀਆਂ ਪ੍ਰੋਗਰਾਮ ਰੱਖਿਆ ਗਿਆ ਸੀ, ਅੱਜ ਧੀਆਂ ਭੈਣਾਂ ਬਾਹਰੋਂ ਆਈਆਂ ਨੇ ਤੇ ਵਧੀਆ ਪ੍ਰੋਗਰਾਮ ਹੀ ਆਨੰਦ ਮਾਣਿਆ। ਦੋ ਘੰਟੇ ਪ੍ਰੋਗਰਾਮ ਚੱਲੇ ਜੀ। ਅਸੀਂ ਸਾਰੇ ਪਿੰਡ ਵੱਲੋਂ ਆਪਣੇ ਭੈਣਾਂ ਦਾ ਧੰਨਵਾਦ ਕਰਦੇ ਆ ਜੀ। ਅਗਲੀ ਵਾਰ ਇਸ ਤੋਂ ਬਾਅਦ ਤੀਆਂ ਪ੍ਰੋਗਰਾਮ ਬਹੁਤ ਵਧੀਆ ਰੱਖਾਂਗੇ ਜੀ। ਐਤਕੀਂ ਬਹੁਤ ਵਧੀਆ ਚੱਲਿਆ ਜੀ। ਧੰਨਵਾਦ ਜੀ।
ਸੱਸੇ ਦੁੱਧ ਨੂੰ ਦਾਗੀ ਨਾ ਲਾਈ, ਸੱਸੇ ਦੁੱਧ ਨੂੰ ਦਾਗੀ ਨਾ ਲਾਈ, ਅੱਜ ਮੇਰਾ ਵੀਰ ਆਊ। ਸੱਸੇ ਦੁੱਧ ਤਿੰਨ ਪਾ ਮੱਖਣੀ ਤਿੰਨ ਦਿਨਾਂ ਦੀ, ਤਿੰਨ ਪਾ ਮੱਖਣੀ ਤਿੰਨ ਦਿਨਾਂ ਦੀ, ਖਾ ਕੇ ਤਲੀ ਤੇ ਤੜਕੇ ਵੇ ਲੋਕ ਤਾਂ ਕਹਿੰਦੇ ਕਾਲਾ ਕਾਲਾ। ਅਸੀਂ ਨੇ ਸਹੇੜਿਆ ਮਾਰ ਕੇ ਫੁੱਲ ਵੇ ਗੁਲਾਬ ਦੀਆਂ, ਆ ਜਾਂਦੀਆਂ ਵਿੱਚ ਤੜਕੇ ਫੁੱਲ ਵੇ ਗੁਲਾਬ ਦੀਆਂ।
ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਤੋਂ ਨੀ ਤੁਰ ਗਿਆ ਛੋਟਾ, ਅੱਖੀਆਂ ਦੀ ਪਾ ਕੇ ਮੱਛਲੀ। ਵੱਡੇ ਵੀਰ ਤੋਂ ਨੀ ਤੁਰ ਗਿਆ ਛੋਟਾ, ਅੱਖੀਆਂ ਦੀ ਪਾ ਕੇ ਮੱਛਲੀ। ਭਾਵੇਂ ਦੋਈ।
ਸਾਰਾ ਦਿਨ ਬੇਬੇ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਬੇਬੇ ਮੇਰੀ ਆਨਲਾਈਨ ਰਹਿੰਦੀ ਆ। ਫੇਸਬੁੱਕ ਤੇ ਅਕਾਊਂਟ ਬਣਾਇਆ, ਭਾਈ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ। ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ।
ਜੇ ਕੁੜੀਆਂ ਤੇ ਨੱਚਣਾ ਨਹੀਂ ਆਉਂਦਾ, ਇੱਕ ਪਾਸਾ ਦੇ ਕਰਨੀ ਰੀਸ ਦਰਿਆਵਾਂ ਦੀ, ਕੱਪੜਾ ਲੈ ਕਰਨੀ ਰੀਸ ਦਰਿਆਵਾਂ ਦੀ, ਕੱਪੜਾ ਲੈ ਕਰਨੀ।
ਲੱਗ ਜਾ ਸਾਡੇ ਚਰਨੀ ਨੱਚਣ ਸਿਖਾ ਦਾਂਗੇ, ਲੱਗ ਜਾ ਸਾਡੇ ਚਰਨੀ ਨੱਚਣ ਸਿਖਾ ਦਾਂਗੇ, ਲੱਗ ਜਾ ਸਾਡੇ ਚਰਨੀ।
ਸਾਹਮਣੇ ਹੋ ਜਾਓ।
ਤੇਰੀ ਚਾਰ ਵਾਰ।
ਇਹ ਬਹੁਤ ਵਧੀਆ ਪ੍ਰੋਗਰਾਮ ਹੋਇਆ, ਇਹੋ ਜਿਹਾ ਪ੍ਰੋਗਰਾਮ ਹੋਣਾ ਚਾਹੀਦਾ ਹੈ। Thank you.
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਿਆ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਿਆ। ਭੰਗੜਾ ਤਾਂ ਸਜਦਾ ਨੱਚੇ ਮੁੰਡੇ ਦਾ ਪਿਓ, ਭੰਗੜਾ ਤਾਂ ਸਜਦਾ ਅੱਜ ਨੱਚੇ ਮੁੰਡੇ ਦਾ ਪਿਓ। ਪੀਂਘ ਛੁੱਟੀ ਆ ਗਾਡਰ ਨੂੰ ਹੱਥ ਪਾ ਕੇ, ਗਾਡਰ ਨੂੰ ਤਾਂ ਹੱਥ ਨਹੀਂ ਜਾਂਦਾ ਪਏ। ਬੈਗੀ ਲੱਟ ਲਾ ਕੇ ਗਿੱਧ ਵਿੱਚ ਨਾ ਸੋਹਣੀਏ, ਝਾਂਜਰ ਨੂੰ ਛਣਕਾ ਕੇ ਗਿੱਧ ਵਿੱਚ ਨਾ ਸੋਹਣੀਏ, ਝਾਂਜਰ ਨੂੰ।
ਮੇਲੇ ਧੀਆਂ ਦੇ ਪ੍ਰੋਗਰਾਮ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਫਲੇਵਰ ਆਏ, ਮੈਨੂੰ ਉਹ ਵੀ ਬਹੁਤ ਵਧੀਆ ਲੱਗਿਆ। ਮੈਂ ਫਸਟ ਵਾਰ ਇੱਥੇ ਆਈ ਹਾਂ ਔਰ ਮੈਂ ਅੱਗੇ ਵੀ ਕੋਸ਼ਿਸ਼ ਕਰਾਂਗੀ ਇਹਨੂੰ ਹੋਰ ਇੰਪਰੂਵ ਕਰਨ ਦੀ, ਅੱਗੇ ਸਟੇਟ ਆਫ ਕਰਾਂਗੀ। ਅਗਲੀ ਨੈਕਸਟ ਵਾਰ ਮੈਂ ਇੱਥੇ ਆਵਾਂਗੀ ਔਰ ਬੈਸਟ ਕਰਕੇ ਜਾਵਾਂਗੀ। ਬੋਲ ਬਹੁਤ ਜ਼ਿਆਦਾ ਅੱਛਾ। ਮੈਂ ਪਠਾਨਕੋਟ ਤੋਂ ਸਪੈਸ਼ਲ ਇੱਥੇ ਤੀਆਂ ਦਾ ਤਿਉਹਾਰ ਦੇਖਣ ਆਈ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਤੀਆਂ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਔਰ ਮੈਨੂੰ ਇੱਥੋਂ ਦੇ ਇਨਵਾਇਰਨਮੈਂਟ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਮੈਂ ਫਸਟ ਵਾਰ ਇੱਥੇ ਆ ਕੇ ਇੰਜੋਏ ਕੀਤਾ ਹੈ। ਔਰ ਇੱਥੇ ਦਾ ਸਾਰਾ ਮਾਹੌਲ, ਇੱਥੇ ਦਾ ਪਿੰਡ ਵਾਸੀ ਜਿਨ੍ਹਾਂ ਨੇ ਵੀ ਇੰਨਾ ਬਹੁਤ ਵਧੀਆ ਕੀਤਾ, ਮੈਨੂੰ ਸਾਰਿਆਂ ਦਾ ਬਹੁਤ ਸ਼ੁਕਰ ਕਰਦੀ ਹਾਂ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਅਗਲੀ ਵਾਰ ਵੀ ਕੋਸ਼ਿਸ਼ ਕਰਾਂਗੀ, ਇੱਥੇ ਆਵਾਂਗੀ ਤੇ ਹੋਰ ਇੱਥੇ ਬੈਸਟ ਕਰਕੇ ਵੀ ਜਾਵਾਂਗੀ ਔਰ ਬਹੁਤ ਵਧੀਆ ਲੱਗਿਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਵੀਰ ਕੌਰ ਹੈ। ਮੈਂ ਪਿੰਡ ਦਾ ਮੇਰਾ ਇੱਥੇ ਹੀ ਹੈ, ਪਿੰਡ ਤੁੰਗਾਂ ਦੀ ਵਸਨੀਕ ਆ ਮੈਂ, ਪਰ ਵਿਆਹੀ ਕੋਟ ਹੋਈ ਆ ਡਿਸਟ੍ਰਿਕਟ ਬਰਨਾਲਾ ਦੇ ਵਿੱਚ। ਮੈਨੂੰ ਦੋ ਸਾਲ ਹੋ ਗਏ ਆ ਤਕਰੀਬਨ ਇੱਥੇ ਪ੍ਰੋਗਰਾਮ ਅਟੈਂਡ ਕਰਦੇ ਨੂੰ, ਬਹੁਤ ਹੀ ਵਧੀਆ ਲੱਗਿਆ। ਮੈਂ ਦਿਲੋਂ ਹੀ ਧੰਨਵਾਦ ਕਰਨਾ ਚਾਹੁੰਦੀ ਆ ਮੇਰੇ ਰੱਬ ਵਰਗੇ ਭਰਾਵਾਂ ਦਾ ਤੇ ਰੱਬ ਵਰਗੇ ਨਗਰ ਦਾ, ਜਿਨ੍ਹਾਂ ਨੇ ਬਹੁਤ ਹੀ ਤਹਿ ਦਿਲੋਂ ਪਿਆਰ ਨਾਲ ਸਤਿਕਾਰਯੋਗ ਮੇਰੇ ਵੱਡੇ ਭਰਾ ਮੇਰੇ ਨਾਲ ਖੜੇ ਆ, ਸਰਪੰਚ ਸਾਹਿਬ ਖੜੇ ਆ, ਵੀ ਜਿੰਨਾ ਪਿਆਰ ਇਹ ਦੇ ਰਹੇ ਨੇ ਕੁੜੀਆਂ ਨੂੰ, ਮਤਲਬ ਕਿ ਪੁਰਾਣੀਆਂ ਕੁੜੀਆਂ ਜਿੰਨੇ ਵੀ ਅਸੀਂ ਮਤਲਬ ਕਿ ਫਰੈਂਡ ਸਰਕਲ ਦੇ ਵਿੱਚ ਆਉਂਦੇ ਆ, ਤਕਰੀਬਨ ਸਾਰੇ ਬਹੁਤ ਮੋਹ ਪਿਆਰ ਨਾਲ ਆਉਂਦੇ ਆ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਸਾਗ ਸਰੋਂ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਖਿੱਚਦੀ ਨੀ ਖਿੱਚਦੀ ਜੇ ਤੇ ਮੋਟੀ ਹੁੰਦੀ ਜਾਂਦੀ ਨੀ ਖਿੱਚਦੀ। ਸਭ ਮੁੰਡੇ ਬੀਰ ਬਣਾਵਾਂਗੇ, ਕੋਈ ਆਵੇਗਾ ਆਵੇਗਾ। ਅਸੀਂ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱ- ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ। Thank you.
ਧੀਆਂ ਦੇ ਪ੍ਰੋਗਰਾਮ ਤੇ ਇਸ ਤੋਂ ਵੱਡੇ ਪ੍ਰਬੰਧ ਕਰਾਂਗੇ। ਐਤਕੀ ਹੋ ਸਕਦਾ ਥੋੜੀ ਮੋਟੀ ਘਾਟ ਰਹਿ ਗਈ ਹੋਵੇ, ਸਾਡੀਆਂ ਕੁਝ ਭਰਜਾਈਆਂ ਗੁੱਸੇ ਵੀ ਹੋ ਕੇ ਗਈਆਂ ਹੋਣੀਆਂ, ਤਾਂ ਅਗਲੇ ਅਸੀਂ ਮੇਲੇ ਧੀਆਂ ਦੇ ਪ੍ਰੋਗਰਾਮ ਤੇ ਉਹ ਘਾਟਾਂ ਨੇ ਜਿਹੜੀਆਂ ਪੂਰੀਆਂ ਕਰਾਂਗੇ। ਪ੍ਰਮਾਤਮਾ ਐਸੇ ਤਰੀ ਨੌਜਵਾਨਾਂ ਨੂੰ, ਸਰਪੰਚ ਸਾਹਿਬ ਪੰਚਾਇਤ ਆ ਪੰਜ ਸਾਲ ਜਗਪਾਲ ਸਿੰਘ ਸਰਪੰਚ ਦੀ ਅਗਵਾਈ ਦੇ ਹੇਠ ਜਿਹੜਾ ਮੇਲਾ ਧੀਆਂ ਦਾ ਪੰਜ ਸਾਲ ਲੱਗਿਆ, ਅਗਲੇ ਦੇਖਦੇ ਹਾਂ ਪੰਚਾਇਤ ਸਰਪੰਚ ਸਾਹਿਬ ਕਹੇ ਜਿਹੇ ਆਉਂਦੇ ਨੇ ਔਰ ਕਹੇ ਜਿਹੇ ਮੇਲੇ ਧੀਆਂ ਦੇ ਪ੍ਰੋਗਰਾਮ ਵਾਸਤੇ ਅਸੀਂ ਵੱਧ ਚੜ ਕੇ ਸਾਰਾ ਪਿੰਡ ਸਾਡਾ ਨਗਰ ਇਕੱਠੇ ਹੋ ਕੇ ਮੇਲੇ ਧੀਆਂ ਦੇ ਪ੍ਰੋਗਰਾਮ ਵਾਸਤੇ ਸਾਰਾ ਨਗਰ ਇਕਜੁੱਟ ਹੋ ਕੇ ਐਦੀ ਮੇਲੇ ਲਵਾਉਂਦਾ ਰਹੂਗਾ। ਵਸਦੇ ਰਹੋ, ਜਿਉਂਦੇ ਰਹੋ, ਆਪਣੇ ਘਰਾਂ 'ਚ ਤੰਦਰੁਸਤੀਆਂ ਰਹਿਣ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ, ਬਾਬਾ ਨਾਨਕ ਦੀ ਕਿਰਪਾ ਰਹੇ। ਵਸਦੇ ਰਹੋ, ਮਿਹਰਾਂ ਰਹਿਣ, ਵਸਦੇ ਰਹੋ। ਸਾਡੇ ਬਾਈ ਮੀਡੀਆ ਕੋਆਰਡੀਨੇਟਰ, Red way channel ਦੇ ਕੋਆਰਡੀਨੇਟਰ ਸਾਡੇ ਲਾਲੀ ਕਾਮਰੇਡ ਸਾਹਿਬ, ਜਿਨ੍ਹਾਂ ਨੇ ਲਗਾਤਾਰ ਸਵੇਰ ਤੋਂ ਸੇਵਾਵਾਂ ਦਿੱਤੀਆਂ ਨੇਗੀਆਂ। ਸਾਡੇ ਪ੍ਰੀਤ ਸਾਊਂਡ ਬਾਈ, ਸਾਡੇ ਬੇਨਤੀ ਹੈ ਵਲੰਟੀਅਰਾਂ ਨੂੰ, ਸਮਾਨ ਆਪਣਾ ਚਾਰ ਚੁਫੇਰੇ ਖਿੰਡਿਆ ਪਿਆਗਾ।
ਲੈ ਜਾਓ, ਲੈ ਜਾਓ ਭਾਈ, ਲੈ ਕੇ ਜਾਓ। ਸਭ ਦਾ।